ਜਿਸ ਤਰ੍ਹਾਂ ਕਿ ਇੱਕ ਵਿਵਾਦ ਚੱਲਦਾ ਪਿਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਟੋ ਵਾਲਿਆਂ ਦੇ ਨਾਲ। ਤੁਹਾਨੂੰ ਮੈਂ ਦੱਸਣਾ ਚਾਹਣਾ ਹੈ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕੀ ਚੱਲਦਾ ਹੈ ਤੇ ਬਾਹਰ ਵਾਲਿਆਂ ਨਾਲ ਕੀ ਹੁੰਦਾ ਹੈ ਉਹ ਸਾਰੀ ਸੱਚਾਈ ਅੱਜ ਮੈਂ মিডিਆ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਣਾ ਕਿਉਂਕਿ ਸਾਰੇ ਹੀ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਕਾਫੀ ਦਿਨਾਂ ਤੋਂ ਵਿਵਾਦ ਆਟੋ ਦੇ ਮਸਲੇ ਦੇ ਵਿੱਚ ਚੱਲਦਾ ਪਿਆ ਸੀਗਾ ਜਿਸ ਦੇ ਵਿੱਚ ਅਸੀਂ ਜਗਪ੍ਰੀਤ ਜੱਗਾ ਦੇ ਉੱਤੇ ਧਰਨਾ ਦੇ ਅੰਗੇਸਟ ਖੜੇ ਹੋਣਾ ਸੀਗਾ ਜਿਸ ਤੇ ਵਿੱਚ ਜਗਪ੍ਰੀਤ ਜੱਗਾ ਜੀ ਵੀ ਬੈਠਣ ਵਾਲੇ ਸੀ ਭੰਡਾਰੀਪੁਰ ਉਸ ਦੇ ਅੰਗੇਸਟ ਅਮਨ ਮੂਲ ਨਿਵਾਸੀ ਅਜੇ ਕਲਿਆਣ ਸਾਡੇ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਾਡੀ ਪੂਰੀ ਟੀਮ ਜਿਹੜੀ ਇਸ ਧਰਨੇ ਦੇ ਵਿੱਚ ਸਹਿਯੋਗਤ ਕਰਨ ਵਾਲੀ ਸੀਗੀ ਇਹ ਜੀ ਇੱਕ ਥੋੜੇ ਦਿਨ ਤੋਂ ਮੁੱਦਾ ਚੱਲਦਾ ਪਿਆ ਆਟੋ ਸਟੈਂਡ ਦੇ ਉਹਦੇ ਵਿੱਚ 1700 ਰੁਪਿਆ ਇਹ ਫੰਡ ਲੰਦੇ ਸੀ ਉਹਦੇ ਜੋ ਕਹਿੰਦੇ ਕਿ ਅਸੀਂ ਜੀਆਰਪੀ ਨੂੰ ਪੈਸੇ ਦਿੰਨੇ ਆ ਤੇ ਅਸੀਂ ਕਦੀ ਨਹੀਂ ਵੇਖਿਆ ਪ੍ਰਸ਼ਾਸਨ ਕੋਈ ਪੈਸਾ ਲੈਂਦਾ ਹੋਵੇ ਪਰ ਇਹ ਲੋਗ 1700 ਰੁਪਏ ਦੇ ਵਿੱਚੋਂ 200 ਰੁਪਿਆ ਜੇਬਾਂ 'ਚ ਪਾਉਂਦੇ ਆ ਕਿਹੜਾ ਡੀਸੀ ਦੇ ਪਰ ਆਏ ਉਹ ਮੰਨਤਾ ਪੱਤਰ ਦੇਣ ਕੀ ਕਰਨਾ ਮੇਰਾ ਨਾਮ ਜੀ ਅਮਨ ਮੋਲਨਵਾਸੀ ਭਾਰਤੀ ਮੋਲਨਵਾਸੀ ਮੁਕਤੀ ਮੋਰਚਾ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਇੱਕ ਵਿਵਾਦ ਚੱਲਦਾ ਪਿਆ ਅਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਟੋ ਵਾਲਿਆਂ ਦੇ ਨਾਲ ਮੈਂ ਤਾਂ ਮੈਂ ਦੱਸਣਾ ਚਾਹਨਾ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕੀ ਚੱਲਦਾ ਹੈ ਤੇ ਬਾਹਰ ਮਲੇਨਾ ਕੀ ਹੁੰਦਾ ਹੈ ਉਹ ਸਾਰੀ ਸੱਚਾਈ ਅੱਜ ਮੈਂ ਮੀਡੀਆ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਨਾ ਕਿਉਂਕਿ ਸਾਰੇ ਹੀ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਇੱਕ ਇੱਕ ਰੇਲਵੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਇਹ ਪਾਰਕਿੰਗ ਦਾ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ ਤੇ ਜਿਹੜੇ ਰੇਲਵੇ ਐਕਟ ਦੇ ਮੁਤਾਬਿਕ ਕੰਟਰੈਕਟ ਦੇ ਮੁਤਾਬਿਕ ਸਾਡੇ ਕੋ ਜਿਹੜੇ ਪੈਸੇ ਆ ਉਹ ਠੇਕੇਦਾਰ ਲੈ ਸਕਦਾ ਆ ਜਿਸ ਕਾਰਨ ਇੱਥੋਂ ਦੇ ਜਿਹੜੇ ਅੰਦਰ ਮਨਮਰਜ਼ੀ ਦੇ ਜਿਹੜੇ ਪ੍ਰਧਾਨ ਬਣੇ ਹੋਏ ਨੇ ਉਹ ਸਾਡੇ ਕੋਲੋਂ ਕਿਉਂਕਿ ਮੈਂ ਇਹ ਇਨੀ ਗੱਲ ਪੱਕੇ ਤੌਰ ਤੇ ਇਸ ਕਰਕੇ ਕਹਿ ਰਹਾ ਮੇਰਾ ਇੱਕ ਆਟੋ ਮੇਰਾ ਇੱਕ ਡਰਾਈਵਰ ਅੰਦਰ ਆਟੋ ਚਲਾਉਂਦਾ ਕਾਫੀ ਸਾਲਾਂ ਤੋਂ ਤੇ ਮੈਂ ਕਦੀ ਵੀ ਦੇਖਿਆ ਜਾਂਦਾ ਹੀ ਨਹੀਂ ਕਿ ਮੈਨੂੰ ਆਪਣੇ ਕਿਰਾਏ ਨਾਲ ਮਤਲਬ ਹੁੰਦਾ ਸੀ ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਬਾਤ ਆਈ ਕਿ ਮਤਲਬ ਕਿ 1700 ਰੁਪਏ ਮਹੀਨਾ ਕਿਸ ਚੀਜ਼ ਦਾ ਲੈ ਰਹੇ ਅਸੀਂ ਸਮਝਿਆ ਕਿ ਸ਼ਾਇਦ ਠੇਕੇਦਾਰ ਦਾ ਮਤਲਬ ਕਿ ਜੋ ਕੰਟਰੈਕਟ ਦੇ ਮੁਤਾਬਿਕ ਸ਼ਾਇਦ ਇਹ ਨਹੀਂ ਰੇਟ ਹੋਏਗਾ ਕਿ ਜੋ ਵੀ ਇੱਕ ਮਹੀਨੇ ਦਾ ਜੋ ਆਟੋ ਦਾ ਕਿਰਾਇਆ ਇਹਨਾਂ ਪਰ ਇਥੋਂ ਦੇ ਮਨਮਰਜ਼ੀ ਦੇ ਪ੍ਰਧਾਨ ਸਾਡੇ ਕੋਲੋਂ ਲੈਂਦੇ ਹੀ 1700 ਰੁਪਿਆ ਮਹੀਨੇ ਦਾ ਇੱਕ ਆਟੋ ਦਾ ਜਿਹਦੇ ਵਿੱਚ ਕਹਿੰਦੇ ਸੀ ਕਿ 1500 ਰੁਪਿਆ ਹੀ ਠੇਕੇਦਾਰ ਨੂੰ ਦੇਣੇ ਆ ਤੇ 200 ਰੁਪਿਆ ਵੈਲਫੇਅਰ ਫੰਡ ਦੇ ਅਕੋਰਡਿੰਗ ਅਸੀਂ ਰੱਖਦੇ ਆ ਅਸੀਂ 200 ਰੁਪਏ ਦਾ ਹਿਸਾਬ ਪੁੱਛਿਆ ਕਿ 200 ਰੁਪਏ ਦਾ ਭਾਜੀ ਤੁਸੀ ਡੇਢ ਸਾਲ ਹੋ ਗਿਆ ਵਾ 200 ਰੁਪਏ ਦਾ ਤੁਸੀਂ ਲੈ ਰਹੇ ਜਾਈ ਨੇ ਗੱਡੀਆਂ ਕੋ ਉਹਦਾ ਹਿਸਾਬ ਦੋ ਹਿਸਾਬ ਅਸੀਂ ਮੰਗ ਸਕਦੇ ਆ ਸਾਡਾ ਹੱਕ ਆ ਇਹਨਾਂ ਨੂੰ ਆਟੋ ਵਾਲਿਆਂ ਨੂੰ ਕੀ ਮਿਰਚਾ ਲੱਗੀਆਂ ਜੀ ਇਹ ਕਹਿੰਦੇ ਆ ਕਿ ਅਸੀਂ ਜਿਹਨੇ ਵੀ ਆਟੋ ਵਾਲੇ ਆ ਕਿਸੇ ਵੀ ਬਾਹਰ ਦਾ ਕੋਈ ਵੀ ਆਟੋ ਰੇਲਵੇ ਸਟੇਸ਼ਨ ਦੇ ਅੰਦਰ ਨਹੀਂ ਲੱਗੰਦੇ ਨਾ ਕਿਉਂਕਿ ਇਹ ਰੇਲਵੇ ਦੇ ਮਾਲਕ ਨਹੀਂ ਆ ਨਾ ਇਹ ਠੇਕੇਦਾਰ ਨੇ ਠੇਕੇਦਾਰ ਦੀ ਮਰਜ਼ੀ ਆ ਜੋ ਮਰਜ਼ੀ ਜਿਦੀ ਮਰਜ਼ੀ ਗੱਡੀ ਲਵਾਵੇ ਇਹ ਇਹਨਾਂ ਨੇ ਡਾਲਜੀ ਤੇ ਪਲੈਨਿੰਗ ਕੀ ਕੀਤੀ ਵੀ ਕਿਸੇ ਵੀ ਹੋਰ ਆਟੋ ਵਾਲੇ ਨੂੰ ਅੰਦਰ ਨਹੀਂ ਲੱਗੰਦੇ ਨਾ ਤੇ ਇਹ ਕੀ ਕਰਦੇ ਸੀ ਕਿ ਜਿਹੜੇ ਕੁਝ ਵਿਚਾਰੇ ਪਰਚੀ ਕਟਾ ਕੇ ਠੇਕੇਦਾਰ ਨੂੰ ਆਪਾਂ ਇੱਥੇ ਠੇਕੇਦਾਰ ਨੂੰ ਬਿਲਕੁਲ ਗਲਤ ਨਹੀਂ ਕਹਿ ਰਹੇ ਕੁਝ ਆਟੋ ਚਾਲਕ ਜਿਹੜੇ ਰੈਸਟ ਹਾਊਸ ਦੇ ਲੱਗ ਗਏ ਜਾਂ ਇਧਰ ਉਧਰ ਗੱਡੀਆਂ ਲਗਾਉਂਦੇ ਸੀ ਉਹ ਪਰਚੀ ਕਟਾਉ ਇਹ ਲੋਕ ਅੰਦਰ ਦੇ ਜਿਹੜੇ ਕੀ ਕਹਿੰਦੇ ਸੀ ਕੀ ਕਹਿੰਦੇ ਕਿ ਠੇਕੇਦਾਰ ਨੂੰ ਪਰਚੀ ਕਟਾਈਏ ਤੇ 200 ਰੁਪਇਆ ਸਾਨੂੰ ਵੀ ਅਲੱਗ ਦੇ ਤੌਰ ਤੇ ਕਿਉਂਕਿ ਇਹ ਨਾ ਠੇਕੇਦਾਰ ਨਾ ਇਹ ਰੇਲਵੇ ਦੇ ਮਾਲਕ ਇਹਨਾਂ ਨੂੰ ਇਹੀ 200 ਰੁਪਇਆ ਕਾਹਦਾ ਦਈਏ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤਿਆ ਜਿ세 ਹੀ ਆਵਾਜ਼ ਅਸੀਂ ਜਿਹੜੇ ਇਹ ਨਾ ਮਾਰਕੋਟਾਈ ਵੀ ਕਰਦੇ ਸੀ ਤੇ ਕੁਝ ਆਟੋ ਵਾਲੇ ਸਾਡੇ ਕੋਲ ਆਏ ਸਾਡੀ ਸੰਸਥਾ ਕੋਲ ਆਏ ਕਿ ਸਾਡੇ ਨਾਲ ਆਹ ਕੰਮ ਹੁੰਦਾ ਹੈ ਅਸੀਂ ਉਹ ਚੀਜ਼ ਨੂੰ ਕੰਮ ਨੂੰ ਰਕਾਇਆ ਜਿਸ ਰੰਜਿਸ਼ ਕਰਕੇ ਇਹ ਲੋਕ ਐਦਾਂ ਦਾ ਕੰਮ ਕਰਦੇ ਪਏ ਨੇ ਇਲਜ਼ਾਮ ਲਗਾਉਂਦੇ ਪਏ ਨੇ ਪਹਿਲੀ ਗੱਲ ਤੇ ਦੇਖੋ ਰੇਲਵੇ ਦੇ ਅੰਦਰ ਪਲੇਟਫਾਰਮ ਤੇ ਜਾ ਕੇ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿ ਸਵਾਰੀਆਂ ਵੇਖਨ ਦਾ ਤੁਸੀਂ 15 ਦਿਨ ਦੀ ਰਿਕਾਰਡਿੰਗ ਕਢਾ ਲਓ ਬਾਜੀ ਅਗਰ ਮੈਂ ਝੂਠਾ ਹੋਗਾ ਤੇ ਮੇਰੇ ਤੇ ਪਰਚਾ ਦੇ ਦਿਓ ਤੇ ਜਦੋਂ ਮੈਂ ਰੇਲਵੇ ਪ੍ਰਸ਼ਾਸਨ ਰੇਲਵੇ ਅਧਿਕਾਰੀਆਂ ਨੂੰ ਉੱਚ ਅਧਿਕਾਰੀਆਂ ਨੂੰ WhatsApp 'ਤੇ ਟਵੀਟ 'ਤੇ ਮੇਰੀਆਂ ਕੰਪਲੇਨਾਂ ਸਹੀ ਵੀ ਪਾਈਆਂ ਗਈਆਂ ਨੇ ਤੇ ਮੈਂ ਜਦੋਂ ਇਹ ਕੰਪਲੇਨਾਂ ਕਰਦਾ ਹਾਂ ਕਿ ਇਹ ਅੰਦਰ ਜਾਣੇ ਬੰਦ ਹੋਣੇ ਚਾਹੀਦੇ ਨੇ ਤੇ ਅਨੌਥਰਾਇਜ਼ ਜਗ੍ਹਾ ਤੇ ਜਿਹੜੀ ਗੱਡੀ ਐ ਨਾ ਲਗਾਈ ਜਾਵੇ ਤੇ ਕੁਝ ਅਧਿਕਾਰੀ ਕਹਿੰਦੇ ਸੀ ਕਿ ਸ਼ਾਇਦ ਪੁਰਾਣੀ ਵੀਡੀਓ ਤੇ ਮੈਂ ਖੁਦ ਉੱਥੇ ਸਰ ਲਾਈਵ ਹੋਇਆ ਮੇਰਾ ਕੋਈ ਉਹੋ ਜਿਹਾ ਗਲਤ ਮਹੱਤਵ ਨਹੀਂ ਸੀ ਕਿ ਰੇਲਵੇ ਦੀ ਇਹ ਸਕਿਉਰਟੀ ਨੂੰ ਲੀਕ ਕਰਨਾ ਜਾਂ ਕੁਝ ਮੈਂ ਇਸ ਕਰਕੇ ਲਾਈਵ ਹੋ ਕੇ ਦੱਸਿਆ ਕਿ ਆ ਦੇਖੋ ਇੱਥੇ ਗੱਡੀਆਂ ਉੱਥੇ ਗਲਤ ਲੱਗੀਆਂ ਆ ਮੈਂ ਲਾਈਵ ਹੋ ਕੇ ਦੱਸਿਆ ਕੋਈ ਮੈਂ ਓਲੇ ਛਪੇ ਵਾਲੀ ਗੱਲ ਨਹੀਂ ਕੀਤੀ ਮੈਂ ਲਾਈਵ ਹੋ ਕੇ ਦੱਸਿਆ ਕਿ ਕਿੱਥੇ ਗੱਡੀਆਂ ਲੱਗੀਆਂ ਅਨੌਥਰਾਇਜ਼ ਪਾਰਕਿੰਗ 'ਚ ਲੱਗੀਆਂ ਉਹ ਮੈਂ ਰੇਲਵੇ ਦੇ ਡੀਏਸੀ ਸਾਹਿਬ ਨੂੰ ਵੀ ਵੀਡੀਓ ਭੇਜੀ ਤੇ ਜਿਸ ਕਰਕੇ ਇਹ ਆਟੋ ਵਾਲੇ ਮੇਰੇ ਨਾਲ ਗਾਲ ਮੰਦਾ ਕਰਨ ਲੱਪੇ ਇਹ ਹਾਂ ਵੀ ਤੂੰ ਕੋਣ ਹੁੰਦਾ ਵਾ ਤੇ ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਰੇਲਵੇ ਜਿਹੜੀ ਆ ਰਾਸ਼ਟਰੀ ਸੰਪਤੀ ਆ ਤੇ ਉਹਨੂੰ ਬਚਾਉਣ ਦਾ ਅਧਿਕਾਰ ਇਹਨਾਂ ਦਾ ਵੀ ਓਨਾ ਹੈ ਤੇ ਸਾਡਾ ਵੀ ਓਨਾ ਹੀ ਆ ਤੇ ਇਹ ਮੈਨੂੰ ਕਹਿੰਦੇ ਕਿ ਤੁਸੀਂ ਕੋਣ ਹੁੰਦੇ ਬੈ ਇਹਨਾਂ ਨੂੰ ਕਹਿ ਕੇ ਰੇਲਵੇ ਇੱਕ ਰਾਸ਼ਟਰੀ ਸੰਪਤੀ ਆ ਕਿ ਇਹ ਉਹਦਾ ਦੁਰਉਪਯੋਗ ਨਹੀਂ ਕਰ ਸਕਦੇ ਜਿਸ ਰੰਜਿਸ਼ ਕਰਕੇ ਸਾਡੇ ਤੇ ਗਲਤਮਲ ਦਾ ਇੰਜਾਮ ਲਗਾਉਂਦੇ ਪਏ ਨੇ ਤੇ ਅੱਜ ਅੱਜ ਤੁਹਾਨੂੰ ਨਜ਼ਰਬੰਦ ਵੀ ਕੀਤਾ ਗਿਆ ਉਹਦਾ ਕੀ ਕਾਰਨ ਦੇਖੋ ਜੀ ਮੈਨੂੰ ਨਜ਼ਰਬੰਦ ਕਰਨ ਆਏ ਸੀ ਪਰ ਮੈਂ ਚਲੋ ਤੋਂ ਮੈਂ ਨਿਕਲ ਚੁੱਕਿਆ ਆ ਸਾ ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਉਸ ਚੀਜ਼ ਦੀ ਇਨਕੁਆਇਰੀ ਕਰਦਾ ਕਿ ਕੌਣ ਗਲਤ ਹੈ ਕੌਣ ਸਹੀ ਹੈ ਤੇ ਮਾਣਯੋਗ ਜਿਹੜੇ ਰੇਲਵੇ ਦੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਜੀਆਰਪੀ ਦੇ ਕਿਉਂਕਿ ਇਹਨਾਂ ਨੇ ਸਾਡੇ ਤੇ ਕੰਪਲੇਨ ਗਲਤ ਕੰਪਲੇਨ ਦਿੱਤੀ ਆ ਮੈਂ ਜੀਆਰਪੀ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਥੋਂ ਦੇ ਲੋਕਲ ਪ੍ਰਸ਼ਾਸਨ ਕੋ ਪੁਲਿਸ ਪ੍ਰਸ਼ਾਸਨ ਕੋ ਜਿਹੜੀ ਇਸ ਚੀਜ਼ ਦੀ ਇਨਕੁਆਇਰੀ ਨਾ ਕਰਵਾਈ ਜਾਵੇ ਕਿਉਂਕਿ ਇਹ ਖੁਦ ਹੀ ਲੋਕ ਜਿਹੜੇ ਅੰਦਰ ਦੇ ਮਨਮਰਜ਼ੀ ਦੇ ਪ੍ਰਧਾਨ ਜਿਹੜੀਆਂ ਸਾਡੇ ਕੋਲ ਰਿਕਾਰਡਿੰਗਾਂ ਮੌਜੂਦ ਨੇ ਜਦੋਂ ਪ੍ਰਸ਼ਾਸਨ ਸਾਡੇ ਕੋਲ ਮੰਗੇਗਾ ਅਸੀਂ ਦਵਾਂਗੇ ਇਹ ਖੁਦ ਉਹ ਤੋਂ ਇਹ ਕਹਿ ਰਹੇ ਕਿ ਅਸੀਂ ਪ੍ਰਸ਼ਾਸਨ ਨੂੰ ਮਹੀਨੇ ਭਰ ਦੇ ਆ ਅਸੀਂ ਕਿਹ ਕਦੇ ਮਹੀਨੇ ਭਰ ਦੇ ਜੇ ਅਜੀ ਤੁਹਾਨੂੰ ਇਸ ਬਾਰੇ ਵਿਸਥਾਰ ਨਾਲ ਦੱਸਦੇ ਇਹਨਾਂ ਦੀ ਫੋਨ ਤੇ ਗੱਲ ਹੋਈ ਆ ਸਰ ਮੇਰਾ ਨਾਮ ਸਿਮਰਨਜੀਤ ਕੋਹਰਾ ਮੈਂ ਭਾਰਤੀ ਆਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਜਿੱਦਾਂ ਕਿ ਇੱਕ ਕਾਫੀ ਦਿਨਾਂ ਤੋਂ ਵਿਵਾਦ ਆਟੋ ਦੇ ਮਸਲੇ ਦੇ ਵਿੱਚ ਚੱਲਦਾ ਪਿਆ ਸੀਗਾ ਜਿਸ ਦੇ ਵਿੱਚ ਅਸੀਂ ਜਗਪ੍ਰੀਤ ਜੱਗਾ ਦੇ ਉੱਤੇ ਧਰਨਾ ਦੇ ਅੰਗੇਸਟ ਖੜੇ ਹੋਣਾ ਸੀਗਾ ਜਿਸ ਦੇ ਵਿੱਚ ਜਗਪ੍ਰੀਤ ਜੱਗਾ ਜੀ ਵੀ ਬੈਠੇ ਵਾਲੇ ਸੀ ਭੰਡਾਰੀ ਪੁਲ ਉਸ ਦੇ ਅੰਗੇਸ਼ਟ ਅਮਨ ਮੋਹਲ ਨਿਵਾਸੀ ਅਜੇ ਕਲਿਆਣ ਸਾਡੇ ਭਾਰਤੀਆ ਮੋਹਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਾਡੀ ਪੂਰੀ ਟੀਮ ਜਿਹੜੀ ਇਸ ਧਰਨੇ ਦੇ ਵਿੱਚ ਸ਼ਹਿੂਲਤ ਕਰਨ ਵਾਲੀ ਸੀਗੀ ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਸਵੇਰ ਤੋਂ ਲਾ ਕੇ 12 1 ਵਜੇ ਤੱਕ ਮੈਨੂੰ ਨਜ਼ਰਬੰਦ ਰੱਖਿਆ ਜਿਸ ਦੇ ਵਿੱਚ ਕਿ ਦੋਨਾਂ ਪਾਰਟੀਆਂ ਦਾ ਧਰਨਾ ਨਹੀਂ ਲੱਗਿਆ ਤੇ ਅਸੀਂ ਮੰਗ ਪੱਤਰ ਦੇਣ ਵਾਸਤੇ ਐਸ ਡੀ ਐਮ ਸਰ ਨੂੰ ਦੁਬਾਰਾ ਮਿਲੇ ਸੀਗੇ ਜਿਸ ਦੇ ਵਿੱਚ ਕਿ ਅਸੀਂ ਵੀ ਚਾਹੁੰਨੇ ਆ ਕਿ ਜਿਹੜਾ ਗਲਤ ਪਾਇਆ ਜਾਂਦਾ ਹੈ ਉਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਸ ਦੇ ਵਿੱਚ ਮੇਰੀ ਵੱਡੀ ਸਤਿਕਾਰਯੋਗ ਮੇਰੀ ਸਿਮਰਨ ਭੱਟੀ ਭੈਣ ਜੀ ਦੇ ਵਿੱਚ ਉਸਨੇ ਮੇਰੀ ਸ਼ਵੀ ਦੇ ਬਾਰੇ ਬੋਲਿਆ ਗਿਆ ਤੇ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਨੀ ਆ ਕਿ ਮੇਰੀ ਗੁੱਤ ਤੱਕ ਪਹੁੰਚਣ ਤੋਂ ਪਹਿਲਾਂ ਮੈਂ ਆਪਣੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੀ ਆ ਕਿ ਸਾਡਾ ਦੋਨਾਂ ਦਾ ਸਟੇਟਸ ਚੈੱਕ ਕੀਤਾ ਜਾਵੇ ਜੇਕਰ ਮੈਂ ਗਲਤ ਪਾਈ ਜਾਂਦੀ ਆ ਤੇ ਮੇਰੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ ਅਗਰ ਸਾਡੀ ਭੈਣ ਸਿਮਰਨ ਪੱਟੀ ਅਗਰ ਗਲਤ ਪਾਈ ਜਾਂਦੀ ਆ ਤੇ ਤੁਰੰਤ ਉਸਤੇ ਵੀ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਸੰਵਿਧਾਨ ਦੇ ਵਿੱਚ ਜਿਹੜਾ ਗਲਤ ਪਾਇਆ ਜਾਊਗਾ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਜ਼ਰੂਰੀ ਆ ਕਿਉਂਕਿ ਗਲਤੀ ਜਿਹੜੀ ਆ ਕੋਈ ਨਹੀਂ ਕਰ ਸਕਦਾ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਸਾਡੇ ਤੇ ਅਗਰ ਜੇ ਦੋਨਾਂ ਚੋਂ ਕੋਈ ਵੀ ਗਲਤ ਪਾਈ ਜਾਂਦੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਅੱਜ ਵਿਵਾਦ ਕੀਤਾ ਗਿਆ ਜੇ ਉਹ ਦੱਸਿਓ ਇਹਦੇ ਨਾਲੇ ਕੀ ਸਮੁੱਦੇ ਤੇ ਆਪਾਂ ਧਰਵਾਣਾ ਸਰ ਇੱਕ ਚੀਜ਼ ਦਾ ਕਾਫੀ ਦਿਨਾਂ ਤੋਂ ਵਿਵਾਦ ਸ਼ੁਰੂ ਹੋਇਆ ਹੈ ਕਿ ਅਮਨ ਮੂਲ ਨਿਵਾਸੀ ਜੋ ਕਿ ਗਰੀਬਾਂ ਦੇ ਨਾਲ ਖੜਦਾ ਹੈ ਅੱਜ ਓਪੋਜੀਟ ਪਾਰਟੀ ਕਹਿੰਦੀ ਹੈ ਕਿ ਅਮਨ ਮੂਲ ਨਿਵਾਸੀ ਤੇ ਅਸੀਂ ਝੂਠਾ ਪਰਚਾ ਕਰਵਾਈ ਹੈ ਜਿਸ ਦੇ ਵਿੱਚ ਕਿ ਬਹੁਤ ਐਲੀਗੇਸ਼ਨ ਲਾਏ ਗਏ ਆ ਤੇ ਉਸ ਦੇ ਸਾਡੇ ਕੋਲ ਵੀ ਦਫਰੂਬ ਵੀ ਹੈਗੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਤੱਥਾਂ ਦੇ ਦੇ ਉਤੇ ਪਰਚਾ ਦਰਜ ਕਰਦੀ ਆ ਕਿਉਂਕਿ ਆਪਾਂ ਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਕਦੇ ਵੀ ਕਿਸੇ ਦੇ ਨਾਲ ਨਜਾਇਜ਼ ਨਹੀਂ ਕਰੇਗੀ ਜਾਇਜ਼ ਹੀ ਕਰੇਗੀ ਸਾਨੂੰ ਉਮੀਦ ਆ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਕਿ ਜਾਇਜ਼ ਹੀ ਕਰਨਗੇ ਤੇ ਮੈਂ ਅਪੀਲ ਕਰਦੀ ਆ ਆਪਣੇ ਕਮਿਸ਼ਨਰ ਸਾਹਿਬ ਦੇ ਅੱਗੇ ਕਿ ਚਲੋ ਤੋ ਜਲਦ ਇਹਨਾਂ ਦਾ ਜਿਹੜਾ ਵਾ ਕਿ ਇਹ ਮੁੱਦਾ ਜਿਹੜਾ ਬੰਦ ਕੀਤਾ ਜਾਵੇ ਕਿਉਂਕਿ ਸਮਾਜ ਦੇ ਵਿੱਚ ਸਮਾਜ ਦੇ ਹੀ ਲੜਾਣਾ ਚਾਹਦੇ ਆ ਤੇ ਮੈਂ ਅਪੀਲ ਕਰਦੀ ਆ ਕਿ ਇਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਜਿਹੜਾ ਗਲਤ ਪਾਇਆ ਜਾਂਦਾ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੈ ਭੀਮ ਜੈ ਸਵਿਧਾਨ ਸਾਰਿਆਂ ਜੈ ਬਾਲ ਮਕੀ ਜੀ ਹਰ ਹਰ ਵਾਲ ਮਕੀ ਜੈ ਭੀਮ ਜੈ ਸਵਿਧਾਨ ਮੇਰਾ ਨਾਮ ਹੈ ਅਜੇ ਕਲਿਆਣ ਇਹ ਜੀ ਇੱਕ ਥੋੜੇ ਦਿਨ ਤੋਂ ਮੁੱਦਾ ਚੱਲਦਾ ਪਿਆ ਆਟੋ ਸਟੈਂਡ ਤੇ ਉਹਦੇ ਵਿੱਚ 1700 ਰੁਪਿਆ ਇਹ ਫੰਡ ਲੰਦੇ ਸੀ ਤੇ ਉਹਦੇ ਜੋ ਕਹਿੰਦੇ ਕਿ ਅਸੀਂ ਜੀ ਆਰ ਪੀ ਨੂੰ ਪੈਸੇ ਦਿੰਨੇ ਆ ਤੇ ਅਸੀਂ ਕਦੀ ਨਹੀਂ ਵੇਖਿਆ ਪ੍ਰਸ਼ਾਸਨ ਕੋ ਪੈਸਾ ਲੈਂਦਾ ਹੋਵੇ ਪਰ ਇਹ ਲੋਗ 1700 ਰੁਪਏ ਦੇ ਵਿੱਚੋਂ 200 ਰੁਪਿਆ ਜੇਬਾਂ 'ਚ ਪਾਉਂਦੇ ਆ ਉਹਦੇ 'ਚ ਕਹਿੰਦੇ ਅਸੀਂ ਜੀਆਰਪੀ ਨੂੰ ਫੰਡ ਦਿੰਦੇ ਆ ਸਾਡੀ ਮੰਗ ਆ ਕਿ ਉੱਚ ਅਧਿਕਾਰੀਆਂ ਕੋ ਪ੍ਰਸ਼ਾਸਨ ਕੋ ਕਿ ਇਹਨਾਂ ਦੇ ਜਾਂਚ ਕੀਤੀ ਜਾਵੇ